ਹੋਰ ਕਿੱਦਾਂ, ਠੀਕ ਠਾਕ?
ਬਹੁਤ ਵਧੀਆ ਜੀ, ਬਹੁਤ ਵਧੀਆ।
ਕਿੱਦਾਂ ਚੱਲ ਰਿਹਾ ਤੁਹਾਡੀ ਅ, ਪ੍ਰਦਰਸ਼ਨੀ ਤੁਸੀਂ ਲਾਈ ਹੈਗੀ ਹੈ, ਬੁੱਕ ਸੇਲ ਕਰ ਰਹੇ ਹੋ ਤੇ ਕਿੰਨਾ ਕੁ ਰਿਸਪੌਂਸ ਆ ਰਿਹਾ?
ਬਹੁਤ ਵਧੀਆ ਆ ਰਿਹਾ, ਪਿਛਲੇ ਸਾਰਿਆਂ ਮੇਲਿਆਂ ਨਾਲੋਂ ਵਧੀਆ ਰਿਸਪਾਂਸ ਆ।
ਅੱਛਾ ਗੱਲ ਹੈ, ਜਿਹਦੇ ਕੋਲ ਹੈ ਕਿਤਾਬ ਉਹਦੇ ਕੋਲ ਹੈ ਹਰ ਗੱਲ ਦਾ ਜਵਾਬ, ਹਨਾ? ਠੰਡ ਥੋੜੀ ਜਿਹੀ ਘੱਟ ਜ਼ਰੂਰ ਰਹੀ ਹੈਗੀ ਹੈ, ਤਾਂ ਤੁਸੀਂ ਵੇਖ ਸਕਦੇ ਹੋ ਕਿ ਨੌਜਵਾਨ ਕਿਤਾਬਾਂ ਜ਼ਰੂਰ ਲੈਣ ਦੇ ਲਈ ਆ ਰਹੇ ਨੇ। ਇੱਕ ਚੰਗੀ ਗੱਲ ਹੈਗੀ ਹੈ ਕਿ
ਕੁਝ ਦਿਨ ਚੁੱਕ ਕੇ ਚੋਗਾ ਬਾਬਲ ਦਾ, ਅਸਾਂ ਤਾਂ ਮਾਏ ਉੱਡ ਜਾਣਾ। ਇਹ ਕਰਮਾਂ ਵਾਲੇ ਹੁੰਦੇ ਨੇ ਵਿਹੜੇ, ਜਿਨ੍ਹਾਂ ਘਰ ਘਰ ਧੀਆਂ ਆਉਂਦੀਆਂ ਨੇ। ਇਹ ਚੁੱਕ ਕੇ ਲੀਰਾਂ ਰਾਹਾਂ ਤੋਂ ਫਿਰ ਦਾਜ ਬਣਾਉਂਦੀਆਂ ਨੇ। ਮੇਰੇ ਮਾਰੇ ਤਾਂ ਸਾਨੂੰ ਕਿੱਥੇ, ਅਸਾਂ ਵਾਂਗ ਹਵਾ ਦੇ ਉੱਡ ਜਾਣਾ। ਘਰ ਆਪਣੇ ਨੂੰ ਸੰਭਾਲ ਲਵੀਂ, ਮੈਂ ਜਿੱਥੇ ਤਾਣੇ ਬੁਣਦੀ ਸੀ, ਕਦੇ ਭਰਜਾਈਆਂ ਤੋਂ ਝਿੜਕਾਂ ਵੀ ਸੁਣਦੀ ਸੀ। ਉਦਾਸ ਜੇ ਦਿਲ ਉਦਾਸ ਜੇ ਦਿਲ ਵਿੱਚ ਲੈ ਕੇ ਫਿਰ ਵੀ ਮੈਂ ਚਾਏਂ ਚਾਏਂ ਉੱਡ ਜਾਣਾ।
ਕਿਤਾਬਾਂ ਬੇਸ਼ੱਕ ਤੁਹਾਨੂੰ ਰੋਟੀ ਨਾ ਦੇ ਸਕਦੀਆਂ ਹੋਣ, ਪਰ ਇਹ ਜ਼ਰੂਰ ਦੱਸਦੀਆਂ ਨੇ ਕਿ ਤੁਹਾਡੇ ਹਿੱਸੇ ਦੀ ਰੋਟੀ ਕੌਣ ਖਾ ਰਿਹਾ।
ਪੰਜ ਛੇ ਕਿਤਾਬਾਂ ਖਰੀਦੀਆਂ ਸੀਗੀਆਂ ਇੱਥੇ ਬੁੱਕ ਫੇਅਰ ਚੋਂ ਅਤੇ ਚਾਰ ਕੁ ਮੈਂ ਪੜ੍ਹ ਲਈਆਂ, ਅਤੇ ਖਾਸ ਕਰਕੇ ਮੇਰੀ ਸਟੱਡੀ ਵੀ ਚੱਲਦੀ ਹੈ, ਉਹ ਵੀ ਪੜ੍ਹਨਾ ਜ਼ਰੂਰੀ ਹੈ। ਪਰ ਮੈਨੂੰ ਇਹ ਪੜ੍ਹਨ ਕਿਤਾਬਾਂ ਪੜ੍ਹਨ ਦਾ ਬੜਾ ਸ਼ੌਂਕ ਹੈ। ਖਾਸ ਕਰਕੇ ਮੈਂ ਦੱਸਾਂ, ਮੈਂ ਨਰਿੰਦਰ ਸਿੰਘ ਕਪੂਰ ਨੂੰ ਪੜ੍ਹਦਾ ਅਤੇ ਬਾਬੂ ਰਜਬ ਅਲੀ ਨੂੰ ਪੜ੍ਹਦਾ।
On air.
ਹਾਂਜੀ, ਸਤਿ ਸ਼੍ਰੀ ਅਕਾਲ ਜੀ। On air ਵੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਨੂਰ ਬੱਚੋ। ਤਾਂ ਬੁੱਕ ਫੈਸਟੀਵਲ ਤੇ ਆਏ ਹੋਏ ਆ ਯੂਨੀਵਰਸਿਟੀ ਦੇ ਵਿੱਚ। ਚਾਹੇ ਅ, ਮੌਸਮ ਠੀਕ ਨਹੀਂ ਹੈਗਾ, ਮੌਸਮ ਖਰਾਬ ਹੈ, ਪਰ ਤੁਸੀਂ ਵੇਖ ਸਕਦੇ ਹੋ ਕਿ ਨੌਜਵਾਨਾਂ ਦੇ ਵਿੱਚ ਕਿਸ ਤਰ੍ਹਾਂ ਉਤਸ਼ਾਹ ਹੈਗਾ ਹੈ। ਤਾਂ ਵੱਡੀ ਗਿਣਤੀ ਦੇ ਵਿੱਚ ਤੇ ਨੌਜਵਾਨ ਮੁੰਡੇ ਕੁੜੀਆਂ ਪਹੁੰਚੇ ਹੋਏ ਨੇ, ਵੱਡੀਆਂ ਵੱਡੀਆਂ ਹਸਤੀਆਂ ਇੱਥੇ ਪ੍ਰੋਗਰਾਮ ਜਿਹੜੇ ਰੱਖੇ ਜਾਂਦੇ ਨੇ ਤਾਂ ਉੱਥੇ ਆਉਂਦੀਆਂ ਨੇ, ਤਾਂ ਕਿਤੇ ਨਾ ਕਿਤੇ ਥੋੜਾ ਜਿਹਾ ਡਰ ਵੀ ਬੈਠ ਜਾਂਦਾ ਕਿਉਂਕਿ ਬੁੱਕ ਬੁੱਕ ਫੈਸਟੀਵਲ ਹੈਗਾ ਤੇ ਬਹੁਤ ਮਹਿੰਗੀਆਂ ਬੁੱਕਸ ਇੱਥੇ ਹੈਗੀਆਂ ਨੇ। ਵੱਖੋ ਵੱਖਰੀਆਂ ਥਾਵਾਂ ਤੋਂ ਆ ਕੇ ਇਹਨਾਂ ਨੇ ਬੱਚਿਆਂ ਨੇ ਵੀ ਸਟਾਲਾਂ ਲਗਾਈਆਂ ਨੇਗੀਆਂ, ਤਾਂ ਮੀਂਹ ਦੇ ਕਾਰਨ ਥੋੜਾ ਜਿਹਾ ਮਨ ਦੇ ਵਿੱਚ ਡਰ ਜ਼ਰੂਰ ਬੈਠ ਜਾਂਦਾ। ਤਾਂ ਜਿਸ ਤਰ੍ਹਾਂ ਇਹ ਪੂਰਾ ਅ, ਕਰ ਰਹੇ ਨੇਗੇ ਕਿ ਮੀਂਹ ਦੇ ਕਾਰਨ ਕਿਤੇ ਕੋਈ ਪ੍ਰੋਬਲਮ ਨਾ ਆਵੇ ਜਾਂ ਪਾਣੀ ਦੇ ਨਾਲ ਜਿਹੜਾ ਬੁੱਕਸ ਖਰਾਬ ਨਾ ਹੋਣ। ਤਾਂ ਅ, ਮੈਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੀ ਹਾਂ। ਭਾਜੀ, ਇਹ ਜਿਹੜਾ ਮੀਂਹ ਦੇ ਨਾਲ ਇਫੈਕਟ ਕਾਫੀ ਜ਼ਿਆਦਾ ਪਿਆ ਹੈਗਾ ਹੈ, ਤਾਂ ਕਿੱਦਾਂ ਦੇਖਦੇ ਹੋ ਹੈਗੇ ਕਿ ਡਰ ਤਾਂ ਨਹੀਂ ਹੈਗਾ ਮਨ ਦੇ ਵਿੱਚ?
ਨਹੀਂ ਜੀ, ਡਰ ਕਾਹਦਾ ਜੀ।
ਹਾਂ।
ਤੇ ਹੁਣ ਕੀ ਕਰ ਸਕਦੇ ਹਾਂ, ਮੌਸਮ ਦੇ ਹਿਸਾਬ ਨਾਲ ਹੀ ਚੱਲ ਸਕਦੇ ਹਾਂ।
ਹੂੰ ਤੇ ਫਿਰ ਇਹ ਤੁਸੀਂ ਕਿੱਦਾਂ ਇਹ ਕਰ ਰਹੇ ਹੋਗੇ, ਲਗਾ ਰਹੇ ਹੋ, ਇਹਦੇ ਨਾਲ ਮਤਲਬ ਹਟ ਜਾਣਾ ਸਾਰਾ ਸਿਸਟਮ ਸੈੱਟ ਕਰ ਰਹੇ ਹੋ?
ਕੋਸ਼ਿਸ਼ ਤਾਂ ਇਹੀ ਹੋਊਗੀ ਕਿ ਹਟ ਜਾਵੇ ਜੀ, ਬਾਕੀ ਹੁਣ ਕਹਿ ਨਹੀਂ ਸਕਦੇ ਹਟੂਗਾ ਕਿ ਨਹੀਂ ਹਟੂਗਾ।
ਹਾਂ। ਅੱਛਾ, ਕਿੱਥੋਂ ਆਏ ਹੋ ਤੁਸੀਂ?
ਅਸੀਂ ਲੁਧਿਆਣੇ ਤੋਂ ਜੀ।
ਓਕੇ, ਲੁਧਿਆਣੇ ਤੋਂ। ਇੱਥੇ ਇਹ ਤੁਹਾਡੀ ਸਟਾਲ ਹੈਗੀ, ਤੁਸੀਂ ਲਗਾਈ ਹੈ ਇੱਥੇ?
ਹਾਂਜੀ ਮੈਮ।
ਓਕੇ ਓਕੇ, ਤਾਂ ਕੱਲ ਦੀ ਆਏ ਹੋਵੋਗੇ ਮੇਰੇ ਖਿਆਲ ਦੇ ਵਿੱਚ, ਹਨਾ?
ਅਸੀਂ ਮੈਮ ਮੰਡੇ ਆ ਗਏ ਸੀਗੇ ਜੀ।
ਓਕੇ ਓਕੇ, ਤੇ ਸਟਾਕ ਕਿੰਨਾ ਕੁ ਲਿਆਂਦਾ ਤੁਸੀਂ ਐਤਕੀ, ਕਿੰਨਾ ਕੁ ਵਿਕ ਗਿਆ?
ਆ ਤੁਹਾਡੇ ਸਾਹਮਣੇ ਹੀ ਆ ਜੀ, ਆ ਸਟੋਕ ਹੀ ਆ ਸਾਰਾ, ਤੇ ਕਾਫੀ ਹੱਦ ਤੱਕ ਵਿਕ ਗਿਆ ਵਾ ਤੇ ਬਾਕੀ ਲੱਗੇ ਹੋਏ ਆ।
ਹੂੰ ਕਿਉਂਕਿ ਜਿਸ ਤਰ੍ਹਾਂ ਹਾਲਾਤ ਹੈਗੇ ਤੇ ਦੇਖ ਸਕਦੇ ਵੀ ਮੀਂਹ ਵੀ ਪੈ ਰਿਹਾ, ਪਰ ਬੱਚੇ ਆ ਰਹੇ ਨੇ, ਐਕਸਾਈਟਮੈਂਟ ਉਹਨਾਂ ਦੇ ਵਿੱਚ ਹੈਗੀ ਆ, ਤੇ ਕਿਤੇ ਨਾ ਕਿਤੇ ਮਨ ਦੇ ਵਿੱਚ ਥੋੜਾ ਡਰ ਵੀ ਹੈਗਾ ਵੀ ਇੰਨਾ ਇੰਨੀ ਮਿਹਨਤ ਕਰਕੇ ਲੈ ਕੇ ਆਏ ਹੈਗੇ ਆ ਵੀ ਕਿਤੇ ਮੀਂਹ ਨਾ ਪਵੇ, ਰੱਬ ਵੀ ਕਿਸ ਤਰ੍ਹਾਂ ਹੋ ਗਿਆ ਹੈ ਨਾ। ਤਾਂ ਕਿੱਦਾਂ ਮਹਿਸੂਸ ਕਰ ਰਹੇ ਹੈਗੇ ਹੋ?
ਠੀਕ ਆ ਜੀ, ਮਹਿਸੂਸ ਕੀ ਕਰਨਾ, ਹੁਣ ਰੱਬ ਦੇ ਹੱਥ 'ਚ ਹੈਗਾ।
ਹੂੰ
ਅਸੀਂ ਤਾਂ ਉਹਨਾਂ ਸਹਾਰੇ ਆ ਗਏ ਆ, ਬਾਕੀ ਦੇਖੋ।
ਹੂੰ ਤਾਂ ਅੱਗੇ ਗੱਲ ਕਰਦੇ ਤੁਹਾਨੂੰ ਦਿਖਾਉਂਦੇ ਆ ਕਿ ਕਿਸ ਤਰ੍ਹਾਂ ਇਹ ਪ੍ਰਦਰਸ਼ਨੀਆਂ ਜਿਹੜੀਆਂ ਲਗਾਈਆਂ ਹੋਈਆਂ ਨੇਗੀਆਂ।
ਤਾਂ ਮੌਸਮ ਖਰਾਬ ਹੈਗਾ ਪੰਜਾਬ ਦੇ ਵਿੱਚ, ਕਿਉਂਕਿ ਅ, ਹੁਣ ਮੌਸਮ ਦੇ ਵਿੱਚ ਤਬਦੀਲੀ ਆਉਣੀ ਹੈਗੀ ਹੈ। ਕਈ ਪਾਸੇ ਧੁੰਦ ਦਾ ਅਲਰਟ ਜਾਰੀ ਕੀਤਾ ਗਿਆ ਤੇ ਮੀਂਹ ਵੀ ਜਿਹੜਾ ਪੈ ਰਿਹਾ ਹੈਗਾ, ਤੜਕਸਾਰ ਦਾ ਹੀ ਜਿਹੜਾ ਮੀਂਹ ਪੈ ਰਿਹਾ, ਜਿਸ ਨਾਲ ਜਿਹੜਾ ਠੰਡ ਥੋੜੀ ਜਿਹੀ ਘੱਟ ਜ਼ਰੂਰ ਰਹੀ ਹੈਗੀ ਹੈ। ਤਾਂ ਤੁਸੀਂ ਵੇਖ ਸਕਦੇ ਹੋ ਕਿ ਨੌਜਵਾਨ ਕਿਤਾਬਾਂ ਜ਼ਰੂਰ ਲੈਣ ਦੇ ਲਈ ਆ ਰਹੇ ਨੇ। ਇੱਕ ਚੰਗੀ ਗੱਲ ਹੈਗੀ ਹੈ ਕਿ ਅ, ਮੋਬਾਈਲ ਫੋਨਾਂ ਨੂੰ ਛੱਡ ਕੇ ਜਾਂ ਵਿਹਲੇ ਕੰਮਾਂ ਨੂੰ ਛੱਡ ਕੇ ਇਹਨਾਂ ਕਿਤਾਬਾਂ ਦੇ ਨਾਲ ਅ, ਮੁੰਡੇ ਜੁੜੇ ਹੋਏ ਨੇਗੇ। ਤਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆਂਗੇ। ਅ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਮੈਮ।
ਅ, ਮੌਸਮ ਖਰਾਬ ਹੈ ਪਰ ਫਿਰ ਵੀ ਚਾਅ ਦੇਖ ਰਹੇ ਹਾਂ ਤੁਹਾਡੇ ਵਿੱਚ, ਤੁਸੀਂ ਬੁੱਕਸ ਪਰਚੇਜ਼ ਕਰਨ ਦੇ ਲਈ ਆਏ ਹੋਏ ਹੋਗੇ ਇੱਥੇ, ਤਾਂ ਕਿਵੇਂ ਲੱਗਦਾ?
ਮੈਮ, ਸਾਨੂੰ ਸਭ ਤੋਂ ਪਹਿਲਾਂ ਤਾਂ ਪੰਜਾਬੀ ਯੂਨੀਵਰਸਿਟੀ ਦਾ ਬਹੁਤ ਧੰਨਵਾਦ ਕਰਨਾ ਚਾਹੀਦਾ ਕਿ ਇੱਕ ਲੋਕ ਲਹਿਰ ਵਜੋਂ ਇੱਦਾਂ ਦੇ ਪੁਸਤਕ ਮੇਲੇ ਲਗਾ ਕੇ ਵਿਦਿਆਰਥੀਆਂ ਨੂੰ ਜਾਂ ਆਮ ਲੋਕਾਂ ਨੂੰ ਜਿਹੜਾ ਹੈਗਾ ਪੁਸਤਕ ਸੱਭਿਆਚਾਰ ਨਾਲ ਜੋੜ ਰਹੇ ਨੇ। ਇਸ ਵਾਸਤੇ ਮਾਨਯੋਗ ਵਾਈਸ ਚਾਂਸਲਰ ਸਾਹਿਬ ਬਹੁਤ ਧੰਨਵਾਦ ਦੇ ਪਾਤਰ ਹੈ। ਇਸ ਦੇ ਨਾਲ ਹੀ ਇੱਕ ਸਾਡੇ ਕੋਲ ਨੌਜਵਾਨਾਂ ਨੂੰ ਇੱਕ ਨਵੀਂ ਜਿਹੜੀ ਹੈਗੀ ਹੈ ਸੋਚ ਦੇ ਨਾਲ ਕਿ ਉਹ ਕਿਤਾਬਾਂ ਵੱਲ ਜਾਣ, ਨਸ਼ਿਆਂ ਤੋਂ ਮੁਕਤੀ ਪਾਉਣ ਅਤੇ ਹੋਰ ਜਿਹੜੇ ਹੈਗੇ, ਕਿਉਂਕਿ ਕਿਤਾਬਾਂ ਤੁਹਾਨੂੰ ਇਕੱਲਾ ਸਿਰਫ ਇਹ ਨਹੀਂ ਹੈ ਕਿ ਤੁਹਾਨੂੰ ਇੰਟਰਟੇਨ ਕਰਦੀਆਂ ਨੇ, ਤੁਹਾਨੂੰ ਜਿਹੜਾ ਹੈ ਦਿਮਾਗੀ ਤੌਰ 'ਤੇ ਸਟਰੋਂਗ ਬਣਾਉਂਦੀਆਂ ਨੇ ਅਤੇ ਹਾਲਾਤਾਂ ਨਾਲ ਲੜਨਾ ਸਿਖਾਉਂਦੀਆਂ ਨੇ, ਜਦੋਂ ਜਦੋਂ ਸਹਿਜਤਾ ਪੈਦਾ ਕਰਦੀਆਂ ਨੇ। ਸੋ ਇਸ ਕਰਕੇ ਜਿਹੜੀ ਹੈਗੀ ਸਾਨੂੰ ਪੁਸਤਕ ਸੱਭਿਆਚਾਰ ਨੂੰ ਜਿਹੜਾ ਹੈਗਾ ਬੜਾਵਾ ਦੇਣ ਵਾਸਤੇ ਇਹੋ ਜਿਹੇ ਯਤਨ ਕਰਦੇ ਰਹਿਣਾ ਚਾਹੀਦਾ। ਸੋ ਇਸ ਵਾਸਤੇ ਜਿਹੜਾ ਹੈਗਾ ਬੜਾ ਜਿਹੜਾ ਹੈਗਾ ਪੰਜਾਬੀ ਯੂਨੀਵਰਸਿਟੀ ਪਟਿਆਲਾ ਦਾ ਪਬਲੀਕੇਸ਼ਨ ਬਿਊਰੋ ਜਾਂ ਜਿੰਨੇ ਵੀ ਇੱਥੇ ਸਟਾਲ 'ਤੇ ਆਏ ਨੇ ਲੋਕ, ਬਹੁਤ ਬਹੁਤ ਉਹਨਾਂ ਨੂੰ ਮੁਬਾਰਕਬਾਦ ਦੇਣੀ ਬਣਦੀ ਹੈ ਅਤੇ ਵਿਦਿਆਰਥੀਆਂ ਨੂੰ ਜਿਹੜਾ ਹੈਗਾ ਇਸ ਇੱਦਾਂ ਦੇ ਮੌਸਮ ਦੇ ਵਿੱਚ ਵੀ ਜਿਹੜਾ ਹੈਗਾ ਪੁਸਤਕ ਸੱਭਿਆਚਾਰ ਦੇ ਨਾਲ ਜੋੜਨ ਦਾ ਤਹੱਈਆ ਕਰ ਰਿਹਾ ਜੀ। Thank you.
ਬਹੁਤ ਵਧੀਆ ਗੱਲ ਹੈ ਕਿ ਸੋਹਣਾ ਸੁਨੇਹਾ ਸੀਗਾ ਤੁਹਾਡਾ। ਤਾਂ ਕਿਹੜੀਆਂ ਬੁੱਕਸ ਲਈਆਂ ਭਾਜੀ ਤੁਸੀਂ?
ਕਿਤਾਬਾਂ ਅੱਜ ਖਰੀਦ ਰਹੇ ਹਾਂ ਜੀ ਅਸੀਂ। ਸਾਡੇ ਦੋਸਤ ਦੀ ਆ ਕਿਤਾਬ ਆਈ ਹੈ ਇੱਕ, ਇੱਕ ਕਮਰੇ ਦਾ ਸ਼ਹਿਰ, ਸੁਖਦੀਪ ਔਜਲਾ, ਹਨਾ, ਤੇ ਬਾਕੀ ਸਾਰੀਆਂ ਕਿਤਾਬਾਂ ਲੈ ਰਹੇ ਹਾਂ, ਮੇਲਾ ਦੇਖ ਰਹੇ ਹਾਂ, ਬਾਕੀ ਨਾਲ ਨਾਲ ਸਾਰਾ ਵਾਚ ਰਹੇ ਹਾਂਗੇ।
ਨਹੀਂ ਡਰ ਨਹੀਂ ਲੱਗਿਆ ਵੀ ਅ, ਮੀਂਹ ਪੈ ਰਿਹਾ ਹੈਗਾ ਤੇ ਮੈਂ ਨਾ ਜਾਵਾਂ, ਕਿ ਅ, ਪੁਸਤਕਾਂ ਨਾਲ ਇੰਨਾ ਪਿਆਰ ਹੈਗਾ ਕਿ ਤੁਹਾਨੂੰ ਖਿੱਚ ਲਿਆਈਆਂ ਇੱਥੋਂ ਤੱਕ?
ਦੇਖੋ, ਮੇਲਾ ਸਾਡੇ ਹੀ ਮੇਲਾ ਹੈ ਪੰਜਾਬੀ ਯੂਨੀਵਰਸਿਟੀ ਦੇ ਕੈਂਪਸ ਦਾ, ਅਸੀਂ ਵਿਦਿਆਰਥੀਆਂ ਦੇ ਪੀ ਐਚ ਡੀ ਦੇ ਸਾਡੇ ਡਿਪਾਰਟਮੈਂਟ ਵੱਲੋਂ ਪੰਜਾਬੀ ਵੱਲੋਂ ਕਰਾਇਆ ਜਾ ਰਿਹਾ। ਸੋ ਡਿਊਟੀ ਵੀ ਨਿਭਾ ਰਹੇ ਹਾਂ ਤੇ ਅਸੀਂ ਉਹਦਾ ਉਸ ਤਰ੍ਹਾਂ ਚਾਅ, ਇਸ ਮੇਲੇ ਦਾ ਸਾਨੂੰ ਵਿਆਹ ਵਰਗਾ ਚਾਅ ਹੁੰਦਾ ਕਿ ਅਸੀਂ ਇਸ ਮੇਲੇ ਨੂੰ ਅਸੀਂ ਉਡੀਕ ਹੁੰਦੀ ਹੈ ਕਿ ਅਸੀਂ ਕਿਤਾਬਾਂ ਦੇ ਨਾਲ ਤੇ ਦੋਸਤਾਂ ਦੇ ਨਾਲ ਤੇ ਚਾਅ ਦੇ ਨਾਲ ਤੇ ਸਾਰੇ ਉਸ ਤਰ੍ਹਾਂ ਦਾ ਅਸੀਂ ਇੱਕ ਇਕੱਠੇ ਰਹਿ ਸਕੀਏ ਤੇ ਮਿਲੀਏ, ਤੇ ਉਸ ਮੁਲਾਕਾਤਾਂ ਦਾ ਦੌਰ ਹੈਗਾ। ਕਿਤਾਬਾਂ ਦਾ ਜਿਹੜਾ ਹੈਗਾ, ਕਿਤਾਬ ਜਿਹੜਾ ਸਾਡਾ ਪੰਜਾਬ ਦੇ ਵਿੱਚ ਹੈਗਾ ਇੱਕ ਕਲਚਰ ਬਣਿਆ ਬਣਾਇਆ ਜਾ ਰਿਹਾ ਜਾਂ ਬਣ ਬਣਾਇਆ ਬਣਾਉਣ ਦੀ ਕੋਸ਼ਿਸ਼ ਹੈ ਕਿ ਸਾਡੇ ਨੌਜਵਾਨ ਆ ਜਿਹੜੇ ਮੁੰਡੇ ਕੁੜੀਆਂ, ਕਿ ਇਹ ਪੜ੍ਹਦੇ ਨਹੀਂ ਤੇ ਫੋਨ ਦੇ ਉੱਤੇ ਜਾਂ ਹੋਰ ਟੈਕਨੋਲੋਜੀ ਜਿਹੜੀ ਟੈਕਨੀਕਲੀ ਚੀਜ਼ਾਂ ਨੇ ਉਹਨਾਂ ਦੇ ਉੱਤੇ ਲੱਗੇ ਰਹਿੰਦੇ ਹੈਗੇ। ਪਰ ਇਹ ਮੇਲਾ ਇੱਕ ਉਹ ਜਵਾਬ ਦੇ ਰਿਹਾ ਉਸ ਗੱਲ ਨੂੰ ਕਿ ਨੌਜਵਾਨ ਕਿਤਾਬਾਂ ਵੱਲ ਨੂੰ ਜਾ ਰਹੇ ਨੇ, ਪੜ੍ਹ ਰਹੇ ਨੇ, ਤੇ ਇਹ ਨੌਜਵਾਨ ਸਿਰਫ ਉਹ ਨਹੀਂ ਕਿ ਬੁਲਟਾਂ ਦੇ ਪਟਾਕੇ ਮਾਰ ਕੇ ਜਾਂ ਉਸ ਤਰ੍ਹਾਂ ਦੇ ਰਫਲਾਂ ਦੇ ਗੀਤਾਂ ਦੇ ਨੱਚਣ ਵਾਲੇ ਜਾਂ ਲਲਕਾਰੇ ਮਾਰਨ ਵਾਲੇ ਨੌਜਵਾਨ ਨਹੀਂ, ਇਹ ਕਿਤਾਬ ਨਾਲ ਜੁੜ ਕੇ ਇੱਕ ਬੁੱਧੀ ਪ੍ਰਾਪਤ ਕਰਕੇ ਇੱਕ ਸਮਾਜ ਨੂੰ ਨਵਾਂ ਨਵੀਂ ਦਿਸ਼ਾ ਦੇਣ ਵਾਸਤੇ, ਨਵਾਂ ਜਿਹੜਾ ਰਾਹ ਤੇ ਖੂਬਸੂਰਤ ਬਣਾਉਣ ਵਾਸਤੇ ਵੀ ਇਹਨਾਂ ਨੂੰ ਪੜ੍ਹਦੇ ਆ। ਇਹ ਇਹ ਉਹ ਪੜ੍ਹਦੇ ਆ ਕਿ ਸਾਡੇ ਸਮਾਜ ਦੇ ਵਿੱਚ ਕਿਉਂ, ਕਾਹਤੋਂ, ਕਿਵੇਂ ਕੀ ਵਾਪਰ ਰਿਹਾ ਹੈ ਵਰਤਾਰਾ ਗਾ, ਕਿਤਾਬਾਂ ਬੇਸ਼ੱਕ ਤੁਹਾਨੂੰ ਰੋਟੀ ਨਾ ਦੇ ਸਕਦੀਆਂ ਹੋਣ, ਪਰ ਇਹ ਜ਼ਰੂਰ ਦੱਸਦੀਆਂ ਨੇ ਕਿ ਤੁਹਾਡੇ ਹਿੱਸੇ ਦੀ ਰੋਟੀ ਕੌਣ ਖਾ ਰਿਹਾ।
ਇਹ ਤੁਹਾਡੇ ਦਿਮਾਗ ਦੀ ਭੁੱਖ ਹੈ ਜਿਹੜੀ ਪੂਰਾ ਕਰਦੀਆਂ ਨੇ।
ਹਾਂਜੀ ਹਾਂ, ਬਿਲਕੁਲ। ਇਸ ਕਰਕੇ ਕਿਤਾਬਾਂ ਨੇ ਸਾਡੇ ਸਮਾਜ ਦੇ ਵਿੱਚ ਆਰਥਿਕ, ਸਮਾਜਿਕ ਉਸ ਤਰ੍ਹਾਂ ਜਿਹੜੀ ਲੁੱਟ ਆ ਤੇ ਦੱਬ ਆ, ਜਿਹੜਾ ਲੁੱਟ ਹੋ ਕਿਉਂ ਰਹੀ ਆ ਤੇ ਲੁੱਟ ਤੋਂ ਬਚਿਆ ਕਿਵੇਂ ਜਾ ਸਕਦਾ, ਲੁੱਟ ਕਰਨ ਵਾਲੇ ਕੌਣ ਨੇ, ਤੇ ਸਮਾਜ ਦੇ ਵਿੱਚ ਜੋ ਪਾਤਰ ਨੇ ਜਿਹੜੇ ਜਿਹੜੇ ਸਮਾਜ ਨੂੰ ਖਰਾਬ ਕਰ ਰਹੇ ਨੇ, ਉਹਨਾਂ ਨੂੰ ਸਾਹਮਣੇ ਲਿਆਉਂਦੇ ਤੇ ਚੰਗੇ ਪਾਤਰਾਂ ਨੂੰ ਤੇ ਚੰਗੀ ਦਿਸ਼ਾ ਨੂੰ, ਚੰਗੇ ਜਿਹੜੀ ਹੈਗਾ ਰਾਹ ਬਣਾਉਣ ਵਾਸਤੇ, ਲੜਨ ਵਾਸਤੇ, ਜੂਝਣ ਵਾਸਤੇ ਕਿਤਾਬਾਂ ਸਾਡਾ ਸਹਾਰਾ ਬਣਦੀਆਂ ਨੇ। ਤੇ ਮੇਲਾ ਜਿਹੜਾ ਹੈਗਾ ਨੌਜਵਾਨਾਂ ਦਾ ਮੇਲਾ, ਤੇ ਇਸ ਦੇ ਵਿੱਚ ਨੌਜਵਾਨ ਵੱਡੀ ਪੱਧਰ ਤੇ ਕਿਤਾਬਾਂ ਖਰੀਦ ਰਹੇ ਨੇ। ਇਸ ਕਰਕੇ ਇਸ ਇਸ ਯੂਨੀਵਰਸਿਟੀ ਦਾ ਜਿਹੜਾ ਹੈਗਾ ਅਸੀਂ ਧੰਨਵਾਦ ਵੀ ਕਰਦੇ ਹਾਂ ਤੇ ਸਵਾਗਤ ਵੀ ਕਰਦੇ ਕਿ ਇਹੋ ਜਿਹੇ ਮੇਲੇ ਹੁੰਦੇ ਰਹਿਣ ਤੇ ਲੜਦੇ ਰਹਿਣ। ਹਾਂਜੀ।
ਬਹੁਤ ਬਹੁਤ ਵਧੀਆ ਲੱਗਿਆ ਗੱਲਬਾਤ ਕਰਕੇ ਤੁਹਾਡੇ ਨਾਲ। ਤਾਂ ਅੱਗੇ ਚੱਲਦੇ ਹਾਂ ਜੀ, ਦਿਖਾਉਂਦੇ ਹਾਂ ਤੁਹਾਨੂੰ ਮਾਹੌਲ ਪੂਰਾ। ਅ, ਕੁੜੀਆਂ ਆਈਆਂ ਨੇਗੀਆਂ, ਤਾਂ ਵੈਸੇ ਤਾਂ ਭੱਜ ਹੀ ਜਾਂਦੀਆਂ ਵੈਸੇ। ਹਾਂ, ਕਿਹੜੀ ਬੁੱਕ ਲੈਣ ਆਏ ਤੁਸੀਂ?
ਫਿਲਹਾਲ ਤਾਂ ਕੋਈ ਨਹੀਂ।
ਅੱਛਾ, ਵੈਸੇ ਹੀ ਆ ਕੇ ਘੁੰਮਣ, ਪੜਨ ਦਾ ਕਿਹਨੂੰ ਸ਼ੌਂਕ ਹੈ? ਹੈ ਇਹ ਕਿਹੜੀ ਬੁੱਕ ਹੈ, ਪੜ੍ਹ ਕੇ ਸੁਣਾਇਓ ਜ਼ਰਾ।
ਹਾਂਜੀ। ਇਹ ਕਿਤਾਬ ਕੁਦਰਤ ਤੋਂ ਬਲੀ ਬਲਿਹਾਰੇ ਜਾਵਾਂ ਜੀ।
ਅੱਛਾ, ਕੀ ਲਿਖਿਆ ਇਹਦੇ ਵਿੱਚ, ਸੁਣਾਇਓ ਜ਼ਰਾ।
ਇਹਦੇ ਵਿੱਚ ਜੀ ਕਵਿਤਾਵਾਂ ਨੇ।
ਕੁੜੀਆਂ ਤੇ ਹੈ ਹਨਾ, ਕੁੜੀਆਂ ਤੇ ਬਹੁਤ ਸੋਹਣੀ ਲਾਈਨ ਹੈ, ਜ਼ਰਾ ਪੜ੍ਹਿਓ।
ਕੁੜੀਆਂ, ਹਾਂਜੀ। ਕੁੜੀਆਂ, ਇਹ ਕੁੜੀਆਂ ਤਾਂ ਚਿੜੀਆਂ ਹੁੰਦੀਆਂ ਨੇ, ਪਰ ਪਰਾਏ ਉਡਾਰ ਜਾਂਦੀਆਂ ਨੇ।
ਹੂੰ
ਕੁਝ ਕੁਝ ਦਿਨ ਚੁੱਕ ਕੇ ਚੋਗਾ ਬਾਬਲ ਦਾ, ਅਸਾਂ ਤਾਂ ਮਾਏ ਉੱਡ ਜਾਣਾ।
ਹੂੰ
ਇਹ ਕਰਮਾਂ ਵਾਲੇ ਹੁੰਦੇ ਨੇ ਵਿਹੜੇ, ਜਿਨ੍ਹਾਂ ਘਰ ਘਰ ਧੀਆਂ ਆਉਂਦੀਆਂ ਨੇ। ਇਹ ਚੁੱਕ ਕੇ ਲੀਰਾਂ ਰਾਹਾਂ ਤੋਂ ਫਿਰ ਦਾਜ ਬਣਾਉਂਦੀਆਂ ਨੇ।
ਹੂੰ
ਮੇਰੇ ਮਾਰੇ ਤਾਂ ਸਾਨੂੰ ਕਿੱਥੇ, ਅਸਾਂ ਵਾਂਗ ਹਵਾ ਦੇ ਉੱਡ ਜਾਣਾ।
ਹੂੰ
ਘਰ ਆਪਣੇ ਨੂੰ ਸੰਭਾਲ ਲਵੀਂ, ਮੈਂ ਜਿੱਥੇ ਤਾਣੇ ਬੁਣਦੀ ਸੀ।
ਹੂੰ
ਕਦੇ ਭਰਜਾਈਆਂ ਤੋਂ ਝਿੜਕਾਂ ਵੀ ਸੁਣਦੀ ਸੀ। ਉਦਾਸ ਜੇ ਦਿਲ ਉਦਾਸ ਜੇ ਦਿਲ ਵਿੱਚ ਲੈ ਕੇ ਫਿਰ ਵੀ ਮੈਂ ਚਾਏਂ ਚਾਏਂ ਉੱਡ ਜਾਣਾ।
ਹੂੰ ਬਹੁਤ ਸੈਕਰੀਫਾਈਸ ਕਰਦੀਆਂ, ਪਰ ਫਿਰ ਵੀ ਕੁੜੀਆਂ ਸ਼ਿਕਾਇਤ ਨਹੀਂ ਕਰਦੀਆਂ ਕਿਸੇ ਗੱਲ ਦੀ, ਹਨਾ।
ਧੰਨਵਾਦ।
ਤਾਂ ਬਹੁਤ ਸਾਰੀਆਂ ਗੱਲਾਂ ਨੇਗੀਆਂ, ਜਾਗਰੂਕ ਕਰਦੀਆਂ ਨੇ ਬੁੱਕਸ ਜਿਹੜੀਆਂ ਪੜ੍ਹਨੀਆਂ ਜ਼ਰੂਰ ਚਾਹੀਦੀਆਂ ਹੈਗੀਆਂ ਨੇ। ਤਾਂ ਨੌਜਵਾਨ ਖੜੇ ਹੋਏ ਨੇ, ਬੁੱਕ ਫੇਅਰ ਤੇ ਦੇਖਣ ਦੇ ਲਈ ਆਏ ਨੇ। ਬੁੱਕ ਫੈਸਟੀਵਲ ਤੇ ਆਏ ਹੈਗੇ ਹੋ, ਤਾਂ ਕੀ ਦੇਖਿਆ ਤੁਸੀਂ ਮਾਹੌਲ ਫਿਰ?
ਜੀ, ਅੱਜ ਮੈਂ ਪਹਿਲੀ ਵਾਰ ਆਇਆ ਇੱਥੇ। ਅੱਜ ਮੈਂ ਲਾਸਟ ਟਾਈਮ ਵੀ ਆਇਆ ਸੀਗਾ ਤੇ ਦੂਜਾ ਦਿਨ ਹੈ ਅੱਜ ਬੁੱਕ ਫੇਅਰ ਦਾ। ਬਹੁਤ ਹੀ ਵਧੀਆ ਲੱਗ ਰਿਹਾ ਮੈਨੂੰ ਇੱਥੇ ਪਹੁੰਚ ਕੇ, ਕਿਉਂਕਿ ਮੈਂ ਦੇਖ ਰਿਹਾ ਬਹੁਤ ਹੀ ਵਧੀਆ ਮਾਹੌਲ ਹੈ। ਯੂਥ ਖਾਸ ਕਰਕੇ ਪਿਛਲੇ ਸਾਲ ਨਾਲੋਂ ਜਿਹੜਾ ਹੁੰਗਾਰਾ ਹੈ ਇੱਥੇ ਬਹੁਤ ਜ਼ਿਆਦਾ ਹੈ, ਕਿਉਂਕਿ ਜਿਹੜੀਆਂ ਕਿਤਾਬਾਂ ਨੇ ਨਾ ਸਾਨੂੰ ਅਸਲ ਦੇ ਰੂਪ ਦੇ ਵਿੱਚ ਵੀ ਸਾਡੀਆਂ ਫਰੈਂਡਸ ਹੁੰਦੀਆਂ ਨੇ, ਤੇ ਜਿਹੜੀਆਂ ਕਿਤਾਬਾਂ ਅਸੀਂ ਕਈ ਵਾਰ ਸਾਡੇ ਦੋਸਤ ਸਾਡੇ ਤੋਂ ਗੁੱਸਾ ਹੋ ਜਾਂਦੇ ਨੇ, ਪਰ ਸਾਡੀਆਂ ਜਿਹੜੀਆਂ ਕਿਤਾਬਾਂ ਗੁੱਸਾ ਨਹੀਂ ਹੁੰਦੀਆਂ ਹੈਗੀਆਂ। ਅਸੀਂ ਜਦੋਂ ਮਰਜ਼ੀ ਚਾਹ ਕੇ ਭਾਵੇਂ ਔਨਲਾਈਨ ਪੜ੍ਹ ਲਈਏ, ਭਾਵੇਂ ਆਪਾਂ ਆਫਲਾਈਨ ਪੜ੍ਹ ਲਈਏ, ਤੇ ਕਿਤਾਬਾਂ ਅਸੀਂ ਪੜ੍ਹ ਸਕਦੇ ਹਾਂ, ਤੇ ਕਿਤਾਬਾਂ ਸਾਡੀਆਂ ਗੂੜੀਆਂ ਦੋਸਤ ਨੇ। ਖਾਸ ਕਰਕੇ ਮੈਂ ਆਪਣੇ ਬਾਰੇ ਦੱਸਾਂ, ਮੇਰੇ ਘਰੇ ਤਕਰੀਬਨ ਮੈਂ ਆਪਣੇ ਪਿਛਲੇ ਸਾਲ ਪੰਜ ਛੇ ਕਿਤਾਬਾਂ ਖਰੀਦੀਆਂ ਸੀਗੀਆਂ ਇੱਥੇ ਬੁੱਕ ਫੇਅਰ ਚੋਂ, ਤੇ ਚਾਰ ਕੁ ਮੈਂ ਪੜ੍ਹ ਲਈਆਂ, ਤੇ ਖਾਸ ਕਰਕੇ ਮੇਰੀ ਸਟੱਡੀ ਵੀ ਚੱਲਦੀ ਹੈ, ਉਹ ਵੀ ਪੜ੍ਹਨਾ ਜ਼ਰੂਰੀ ਹੈ। ਪਰ ਮੈਨੂੰ ਇਹ ਪੜ੍ਹਨ ਕਿਤਾਬਾਂ ਪੜ੍ਹਨ ਦਾ ਬੜਾ ਸ਼ੌਂਕ ਹੈ। ਖਾਸ ਕਰਕੇ ਮੈਂ ਦੱਸਾਂ, ਮੈਂ ਨਰਿੰਦਰ ਸਿੰਘ ਕਪੂਰ ਨੂੰ ਪੜ੍ਹਦਾ ਤੇ ਬਾਬੂ ਰਜਬ ਅਲੀ ਨੂੰ ਪੜ੍ਹਦਾ।
ਕਿਆ ਬਾਤ ਹੈ। ਤਾਂ ਇੱਥੇ ਬੁੱਕ ਵਗੈਰਾ ਦੇਖੀ ਤੁਸੀਂ, ਕਦੋਂ ਆਏ, ਪਸੰਦ ਕੀਤੀ ਕੋਈ ਬੁੱਕ, ਹੁਣ ਕੀ ਸੋਚਿਆ ਲੈਣ?
ਨਹੀਂ, ਫਿਲਹਾਲ ਮੈਂ ਮਾਹੌਲ ਦੇਖ ਰਿਹਾ ਘੁੰਮ ਕੇ, ਮੈਂ ਵੇਖ ਰਿਹਾ ਵੀ ਕਿਹੜੀ ਸ਼ਾਪ ਦੇ ਉੱਤੇ ਕਿਹੜੀ ਕਿਤਾਬ ਪਈ ਹੈ ਫਿਲਹਾਲ। ਬਾਅਦ ਦੇ ਵਿੱਚ ਆਖਰੀ ਦੇ ਵਿੱਚ ਸਿਲੈਕਸ਼ਨ ਕਰਕੇ ਮੈਂ ਸੋਚ ਲਾਂਗਾ ਵੀ ਕਿਹੜੀ ਕਿਤਾਬ ਲੈਣੀ ਹੈ, ਤੇ ਆਖਰੀ ਵਿੱਚ ਲੈ ਕੇ ਜ਼ਰੂਰ ਜਾਊਂਗਾ ਮੈਂ।
ਕਿਆ ਬਾਤ।
ਮਾਹੌਲ ਤੋਂ ਤੁਹਾਨੂੰ ਡਰ ਨਹੀਂ ਲੱਗਦਾ ਕਿਵੇਂ ਮੀਂਹ ਪੈਣਾ ਵੀ ਸ਼ੁਰੂ ਹੋ ਚੁੱਕਿਆ ਹੁਣ?
ਮੀਂਹ ਤਾਂ ਦੇਖੋ ਸਵੇਰ ਤੋਂ ਮੌਸਮ ਬਣਿਆ ਹੋਇਆ ਮੀਂਹ ਦਾ, ਤੇ ਸਾਡਾ ਪਰਮਾਤਮਾ ਮਿਹਰਬਾਨ ਹੈ ਸਾਡੇ ਤੇ।
ਹੋਰ ਕਿੱਦਾਂ, ਠੀਕ ਠਾਕ?
ਬਹੁਤ ਵਧੀਆ ਜੀ, ਬਹੁਤ ਵਧੀਆ।
ਕਿੱਦਾਂ ਚੱਲ ਰਿਹਾ ਤੁਹਾਡੀ ਅ, ਪ੍ਰਦਰਸ਼ਨੀ ਤੁਸੀਂ ਲਾਈ ਹੈਗੀ ਹੈ, ਬੁੱਕ ਸੇਲ ਕਰ ਰਹੇ ਹੋ ਤੇ ਕਿੰਨਾ ਕੁ ਰਿਸਪੌਂਸ ਆ ਰਿਹਾ?
ਬਹੁਤ ਵਧੀਆ ਆ ਰਿਹਾ, ਪਿਛਲੇ ਸਾਰਿਆਂ ਮੇਲਿਆਂ ਨਾਲੋਂ ਵਧੀਆ ਰਿਸਪਾਂਸ ਆ।
ਅੱਛਾ, ਮਤਲਬ ਨੌਜਵਾਨ ਜੁੜ ਗਏ ਨੇ ਬੁੱਕਾਂ।
ਕਿਤਾਬਾਂ ਨਾਲ ਜੁੜ ਗਏ। ਹਾਂਜੀ ਹਾਂਜੀ।
ਅੱਛਾ, ਤੇ ਕਿੱਦਾਂ ਦੀ ਕਿਹੜੀ ਕਿਹੜੀ ਬੁੱਕਸ ਆਪਾਂ ਰੱਖੀਆਂ ਨੇਗੀਆਂ?
ਇਹ ਮੇਰੇ ਇੱਧਰ ਹਿਸਟਰੀ ਵਾਲਾ ਸੈਕਸ਼ਨ ਆ ਇਹ, ਤੇ ਉਧਰ ਜਿਹੜੀਆਂ ਨੌਜਵਾਨਾਂ ਵਾਲੀਆਂ, ਬਾਕੀ ਪ੍ਰੌੜਾਂ ਵਾਲੀਆਂ ਸਾਰੀਆਂ ਹੀ ਹੈਗੀਆਂ, ਲਿਟਰੇਚਰ, ਨਾਵਲ, ਕਹਾਣੀ, ਕਵਿਤਾ, ਵਾਰਤਕ, ਹਰ ਤਰ੍ਹਾਂ ਦੀਆਂ ਕਿਤਾਬਾਂ।
ਅੱਛਾ ਜੀ, ਤੁਸੀਂ ਤਾਂ ਕਿਤਾਬਾਂ ਵੇਚਦੇ ਹੋ, ਤੁਹਾਨੂੰ ਤਾਂ ਪਤਾ ਹੀ ਹੈ ਕਿ ਨਾਰਮਲ ਕਿੰਨਾ ਕੁ ਇੰਟਰਸਟ ਹੈ, ਕਿਹੜੀ ਕਿਤਾਬ 'ਚ ਅ, ਜ਼ਿਆਦਾ ਇੰਟਰਸਟ ਦਿੰਦੇ ਨੇ ਨੌਜਵਾਨ ਜਾਂ ਮੁੰਡੇ ਕੁੜੀਆਂ?
ਨੌਜਵਾਨ ਅਸਲ 'ਚ ਨਾ ਕਿਉਂਕਿ ਸ਼ਾਇਰੀ ਦੀਆਂ ਦੋ ਦੋ ਲਾਈਨਾਂ ਵਾਲੀਆਂ 'ਚ ਉਹਨਾਂ 'ਚ ਜ਼ਿਆਦਾ ਇੰਟਰਸਟ ਆ, ਸੌਖੀਆਂ ਆ, ਉਹਨਾਂ ਨੂੰ ਛੇਤੀ ਸਮਝ ਆਉਂਦੀ ਆ।
ਉਹ ਸੌਖੀਆਂ ਨੇ ਹੈ।
ਪਰ ਵੈਸੇ ਐਸੀ ਕੋਈ ਗੱਲ ਨਹੀਂ, ਨੌਜਵਾਨ ਜਿਹੜੇ ਆ ਵੀ ਉਹ ਵਧੀਆ ਲਿਟਰੇਚਰ ਵੀ ਪੜ੍ਹ ਰਹੇ ਆ ਤੇ ਕਹਾਣੀ, ਨਾਵਲ, ਹਰ ਤਰ੍ਹਾਂ ਦੀਆਂ ਚੀਜ਼ਾਂ ਉਹ ਪੜ੍ਹ ਰਹੇ ਆ। ਤੇ ਔਰ ਮਤਲਬ ਇਹ ਆ ਵੀ ਸਾਹਿਤ ਪ੍ਰਤੀ ਉਹਨਾਂ ਦਾ ਰੁਝਾਨ ਅੱਗੇ ਨਾਲੋਂ ਬਹੁਤ ਵਧੀਆ ਆ।
ਬਹੁਤ ਪੜ੍ਹਨ ਦਾ ਸ਼ੌਂਕ ਹੈ?
ਹਾਂਜੀ, ਸ਼ੌਂਕ ਹੈਗਾ ਅਤੇ ਆਪਾਂ ਨੂੰ ਬੁੱਕਸ ਪੜ੍ਹ ਕੇ ਵੱਧ ਤੋਂ ਵੱਧ ਨੌਲੇਜ ਮਿਲਦੀ ਹੈ, ਮਤਲਬ ਵੀ ਹੋਰ ਸੰਸਕ੍ਰਿਤੀ ਬਾਰੇ ਪਤਾ ਲੱਗਦਾ ਗਾ ਅਤੇ ਬੁੱਕਸ ਆਪਣੇ ਜੀਵਨ 'ਚ ਹੋਰ ਸੁਧਾਰ ਲੈ ਕੇ ਆਉਂਦੀਆਂ, ਕਈ ਅਸੂਲ ਪੈਦਾ ਕਰਦੀਆਂ ਜੋ ਕਿ ਜ਼ਿੰਦਗੀ 'ਚ ਬਹੁਤ ਜ਼ਰੂਰੀ ਨੇ।
ਹੂੰ ਤੁਸੀਂ ਯੂਨੀਵਰਸਿਟੀ ਪੜ੍ਹਦੇ ਹੋਗੇ?
ਹਾਂਜੀ। ਹਾਂਜੀ, ਮੈਂ ਇੱਥੇ ਐਮ ਬੀ ਏ ਪ੍ਰੋਸੀਡ ਕਰ ਰਿਹਾ ਹੈਗਾ ਅਤੇ ਮੈਨੂੰ ਪੜ੍ਹਨ ਦਾ ਸ਼ੌਂਕ ਹੈਗਾ ਅਤੇ ਵੱਧ ਤੋਂ ਵੱਧ ਹੋਰ ਸੰਸਕ੍ਰਿਤੀ ਬਾਰੇ ਨੌਲੇਜ ਗੇਨ ਕਰਨੀ ਅਤੇ ਖਾਸ ਕਰ ਮੈਂ ਆਪ ਵੀ ਕੁਝ ਲਿਖਣਾ ਚਾਹੁੰਦਾ ਅਤੇ ਉਸ ਕਰਕੇ ਮੈਨੂੰ ਵਕੈਬ ਆਪਦੀ ਵਧਾਉਣੀ ਹੈਗੀ ਅਤੇ ਉਸ ਕਰਕੇ ਮੈਨੂੰ ਵੱਧ ਤੋਂ ਵੱਧ ਕਾਵਿ ਰਚਨਾ ਪੜ੍ਹਦਾ ਗਾ ਅਤੇ ਹੋਰ।
ਬਿਲਕੁਲ ਸਹੀ ਗੱਲ ਹੈ, ਜਿਹਦੇ ਕੋਲ ਹੈ ਕਿਤਾਬ ਉਹਦੇ ਕੋਲ ਹੈ ਹਰ ਗੱਲ ਦਾ ਜਵਾਬ, ਹਨਾ? ਤਾਂ ਬਹੁਤ ਵਧੀਆ ਹੈ ਵੀਰੇ, ਲਓ ਬੁੱਕਸ ਤੁਸੀਂ, ਚੰਗਾ ਲੱਗਿਆ ਨੌਜਵਾਨਾਂ ਨੂੰ ਦੇਖਦੇ ਆ ਜਦੋਂ, ਹਨਾ, ਤਾਂ ਸਭ ਲੈਂਦੇ ਨੇ। ਤੁਸੀਂ ਇੰਨੀ ਦੂਰੋਂ ਸਪੈਸ਼ਲੀ ਆਏ ਪੁਸਤਕ ਮੇਲਾ ਦੇਖਣ, ਬੜਾ ਲਗਾਵ ਲੱਗਦਾ ਕਿਤਾਬਾਂ ਨਾਲ ਤੁਹਾਡਾ।
ਸਾਨੂੰ ਗੁਰੂ ਨਾਨਕ ਨੇ ਦੱਸਿਆ ਜੀ ਸ਼ਬਦ ਗੁਰੂ ਦੇ ਨਾਲ ਜੁੜਨ ਵਾਸਤੇ। ਦਾ ਸ਼ਬਦ ਗੁਰੂ ਸਾਨੂੰ ਗੁਰੂ ਨਾਨਕ ਜੀ ਕਹਿ ਕੇ ਗਏ ਨੇ, ਉਹਦਾ ਮਤਲਬ ਹੀ ਇਹ ਸੀਗਾ ਵੀ ਜਿਹੜਾ ਗੁਰੂ ਹੈ ਸਾਡਾ ਉਹ ਸ਼ਬਦ ਆ, ਤੇ ਸ਼ਬਦ ਸਾਨੂੰ ਕਿਤਾਬਾਂ ਰਾਹੀਂ ਮਿਲ ਸਕਦਾ। ਜੋ ਕਿਸੇ ਚੰਗੇ ਇਨਸਾਨਾਂ ਨੇ ਜੋ ਸਾਨੂੰ ਚੰਗੀਆਂ ਆਪਦੀਆਂ ਜ਼ਿੰਦਗੀ ਦੇ ਤਜਰਬੇ 'ਤੇ ਕੁਛ ਲਿਖ ਕੇ ਦਿੱਤਾ ਸਾਨੂੰ, ਅਤੇ ਮੇਰਾ ਮਨ ਹੁੰਦਾ ਵੀ ਅਸੀਂ ਆਪ ਪੜ੍ਹੀਏ, ਹੋਰਾਂ ਨੂੰ ਪੜ੍ਹਾਈਏ। ਇਹ ਮੈਂ ਕਿਤਾਬਾਂ ਲਊਂਗਾ, ਆਪ ਪੜ੍ਹੂੰ, ਹੋਰਾਂ ਨੂੰ ਫਿਰ ਵੰਡੂੰ, ਫਿਰ ਉਹ ਪੜ੍ਹਨਗੇ। ਫਿਰ ਮੈਂ ਚਾਹੁੰਦਾ ਵੀ ਜਿਹੜੀ ਹੈਗੀ ਆ ਕੋਈ ਚੰਗਾ ਸਮਾਜ ਸਿਰਜ ਸਕੀਏ ਅਸੀਂ, ਉਹਦੇ 'ਚ ਥੋੜ੍ਹੇ ਜਿਹੇ ਵੀ ਯੋਗਦਾਨ ਪੈ ਜੇ ਵਧੀਆ ਗੱਲ ਹੈ, ਕਿਣਕਾ ਮਾਤਰ ਵੀ।
ਉਹੀ ਹੈ, ਕਹਿੰਦੇ ਗਿਆਨ ਜਿਹੜਾ ਵੰਡੇ ਹੀ ਵਾਧਾ ਹੁੰਦਾ ਹੈ।
ਵੰਡਿਆ ਵੱਧਦਾ। ਹਾਂਜੀ।
ਹਾਂ, ਤੇ ਜਿਵੇਂ ਤੁਸੀਂ ਹੁਣ ਯੂਕੇ ਰਹਿੰਦੇ ਹੋ, ਕਿਉਂਕਿ ਬਾਹਰਲੀਆਂ ਕੰਟਰੀਆਂ 'ਚ ਬਹੁਤ ਬਿਜ਼ੀ ਸ਼ਡਿਊਲ ਹੁੰਦਾ, ਬੰਦੇ ਕੋਲ ਆਪਣੇ ਲਈ ਨਹੀਂ ਟਾਈਮ ਹੁੰਦਾ, ਤੇ ਫਿਰ ਤੁਸੀਂ ਅ, ਕਿਵੇਂ ਮੈਨੇਜ ਕਰਦੇ ਹੋ ਸਾਰਾ, ਕਿਤਾਬਾਂ ਪੜ੍ਹਦੇ ਰਹਿੰਦੇ ਹੋ ਉੱਥੇ ਵੀ?
ਅਸਲ ਦੇ ਵਿੱਚ ਜੀ ਕੋਈ ਵੀ ਮਨੁੱਖ ਰੁੱਝਿਆ ਹੋਇਆ ਹੈ ਨਹੀਂ, ਸਾਰੇ ਬੰਦੇ ਫਰੀ ਨੇ, ਪਰ ਇਹ ਆ ਵੀ ਉਹ ਫਰੀ ਸਮੇਂ ਨੂੰ ਅਸੀਂ ਕਾਹਦੇ 'ਤੇ ਵਰਤਦੇ ਹਾਂ, ਇਹ ਮਸਲਾ, ਠੀਕ ਹੈ ਨਾ।
ਡਿਪੈਂਡ।
ਜਦੋਂ ਅਸੀਂ ਹੁਣ ਜਾਣੀ ਸਾਡਾ ਇਹ ਆ ਵੀ ਅਸੀਂ ਪੜ੍ਹਨ ਤੋਂ ਪਰੇ ਹੋ ਗਏ, ਬਹਾਨਾ ਇੱਕ ਲੱਭ ਲਿਆ ਮੈਂ ਬਿਜੀ ਹਾਂ ਜੀ। ਜਿਹਨੂੰ ਮਰਜ਼ੀ ਦੇਖ ਲਓ, ਕੋਈ ਡਰਾਈਵ ਕਰ ਰਿਹਾ, ਕੋਈ ਲੈਪਟਾਪ ਲੈ ਕੇ ਬੈਠਾ, ਕੋਈ ਮੋਬਾਈਲ ਲੈ ਕੇ ਬੈਠਾ, ਯਾਨੀ ਆਪਦਾ ਟਾਈਮ ਉੱਧਰ ਵੇਸਟ ਕਰ ਰਿਹਾ। ਜੇ ਅਸੀਂ ਹੁਣ ਖਾਣਾ ਖਾਣ ਜਾਂਦੇ ਹਾਂ ਤਾਂ ਖਾਣਾ ਖਾਣ ਪਿੰਡਾਂ 'ਚੋਂ ਉੱਠ ਕੇ ਸ਼ਹਿਰਾਂ 'ਚ ਖਾਣਾ ਖਾਣ ਜਾਂਦੇ ਹਾਂ, ਅਤੇ ਜੇ ਤੁਸੀਂ ਰੁੱਝੇ ਹੋਏ ਹੋਵੋ ਤਾਂ ਤੁਸੀਂ ਪਿੰਡਾਂ 'ਚ ਖਾਣਾ ਖਾਣ ਨਹੀਂ ਜਾ ਸਕਦੇ, ਜੇ ਤੁਸੀਂ ਬਿਜੀ ਹੋਵੋ, ਕਿਉਂਕਿ ਤੁਸੀਂ ਬਿਜੀ ਉਹਨਾਂ ਕੰਮਾਂ 'ਚੋਂ।
ਹਾਂਜੀ,
ਜੇ ਤੁਸੀਂ ਖਾਣਾ ਖਾਣ ਗਏ ਹੋ ਰੈਸਟੋਰੈਂਟ ਦੇ ਵਿੱਚ, ਅਸੀਂ ਦੋ ਦੋ ਘੰਟੇ ਬੈਠਦੇ ਹਾਂ, ਇਹਦਾ ਮਤਲਬ ਅਸੀਂ ਬਿਜੀ ਨਹੀਂ ਹੈਗੇ।
ਅਸੀਂ ਵਿਹਲੇ ਸੀ ਤਾਂ ਕਰਕੇ ਅਸੀਂ ਖਾਣਾ ਖਾਣ ਗਏ ਹਾਂ। ਸਿਰਫ ਸਾਡੀ ਪੰਜਾਬੀਆਂ ਦੇ ਵਿੱਚ ਖਾਸ ਕਰਕੇ ਘਾਟ ਆ ਕਿ ਅਸੀਂ ਨਾ ਅਖਬਾਰ ਪੜ੍ਹਦੇ ਹਾਂ, ਨਾ ਅਸੀਂ ਕਿਤਾਬਾਂ ਪੜ੍ਹਦੇ ਹਾਂ। ਸਾਨੂੰ ਚਾਹੀਦਾ ਤਾਂ ਇਹ ਆ ਵੀ ਅਸੀਂ ਚੰਗੀਆਂ ਅਖਬਾਰਾਂ, ਚੰਗੇ ਕਿਤਾਬਾਂ, ਚੰਗੇ ਲੇਖਕਾਂ ਨੂੰ ਸਪੋਰਟ ਕਰੀਏ।
ਤਸਵੀਰਾਂ ਤੁਹਾਨੂੰ ਦਿਖਾਈਆਂ ਨੇਗੀਆਂ ਪੁਸਤਕ ਮੇਲੇ ਦੀਆਂ, ਪੰਜਾਬੀ ਯੂਨੀਵਰਸਿਟੀ ਪਟਿਆਲਾ ਦੀਆਂ। ਤਾਂ ਤੁਸੀਂ ਵੇਖ ਸਕਦੇ ਹੋ ਕਿ ਅ, ਪਰਮਾਤਮਾ ਚਾਹੇ ਕੁਦਰਤ ਚਾਹੇ ਕਹਿ ਸਕਦੇ ਆ ਕਿ ਥੋੜੀ ਜਿਹੀ ਰਾਹਤ ਨਹੀਂ ਦੇ ਰਹੀ ਹੈਗੀ, ਪਰ ਨੌਜਵਾਨਾਂ ਦੇ ਵਿੱਚ ਸਰੂਰ ਹੈ, ਨੌਜਵਾਨ ਪਹੁੰਚੇ ਨੇਗੇ, ਇਸ ਮੀਂਹ ਦਾ ਉਹਨਾਂ ਦੇ ਉੱਪਰ ਕੋਈ ਵੀ ਅਸਰ ਨਹੀਂ ਪੈ ਰਿਹਾ। ਔਰ ਖਾਸ ਤੌਰ ਤੇ ਤੁਹਾਨੂੰ ਦਿਖਾਣਾ ਜਿਹੜੀ ਦਿਖਾਵਾਂਗੇ, ਇਹਨਾਂ ਨੇ ਪੂਰੇ ਸੈਟਅਪ ਲਗਾਏ ਹੋਏ ਨੇਗੇ, ਕਿਤੇ ਇਹ ਨਹੀਂ ਹੈਗਾ ਵੀ ਕੋਈ ਵੀ ਕਿਸ ਤਰ੍ਹਾਂ ਦਾ ਨੁਕਸਾਨ ਹੋਵੇ ਜਾਂ ਕੋਈ ਵੀ ਇਸ ਮੇਲੇ ਦੇ ਵਿੱਚ ਕੋਈ ਰੁਕਾਵਟ ਆਵੇ, ਕਿਉਂਕਿ ਅ, ਜਿਸ ਤਰ੍ਹਾਂ ਸਾਰਿਆਂ ਨੇ ਆਪਣੇ ਉੱਪਰ ਤਰਪਾਲਾਂ ਪਾ ਕੇ ਫਿਰ ਉਸ ਤੋਂ ਬਾਅਦ ਜਿਹੜਾ ਇਹ ਟੈਂਟ ਲਗਾਇਆ ਹੋਇਆ, ਪੂਰਾ ਇੰਤਜ਼ਾਮ ਕੀਤਾ ਹੋਇਆ ਤਾਂ ਕਿ ਮੀਂਹ ਕਣੀ ਦੇ ਨਾਲ ਕੋਈ ਵੀ ਸਮੱਸਿਆ ਨਾ ਆਵੇ। ਤਾਂ ਬਹੁਤ ਅੱਛਾ ਰੁਝਾਨ ਹੈਗਾ ਜੀ, ਨੌਜਵਾਨ ਇੱਕ ਵਾਰ ਫਿਰ ਤੋਂ ਕਿਤਾਬਾਂ ਵੱਲ ਆ ਚੁੱਕੇ ਨੇ, ਤਾਂ ਬਹੁਤ ਵਧੀਆ ਲੱਗਦਾ ਕਿ ਤੁਸੀਂ ਵੀ ਆਓ ਤੇ ਜ਼ਰੂਰ ਇੰਜੋਏ ਕਰੋ ਪੁਸਤਕ ਮੇਲਾ। ਕੈਮਰਾਮੈਨ ਤੇਜਿੰਦਰ ਦੇ ਨਾਲ ਨੂਰ ਵਰਜੋਤ, on air.